ਕੱਲ੍ਹ ਆਪਾਂ ਇੱਕ ਖਬਰ ਕੀਤੀ ਸੀਗੀ ਕਿ ਭਾਈ ਪੰਚਾਇਤਾਂ ਨੂੰ ਪਰਫਾਰਮੇ ਭੇਜੇ ਆ, ਕਹਿੰਦੇ ਵੀ ਤੁਸੀਂ ਕਾਰਗੁਜ਼ਾਰੀ ਦੱਸੋ ਵੀ ਪੁਲਿਸ ਦੀ ਕੀ ਰਹੀ ਹੈ, ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਚੱਲ ਰਹੀ ਸੀ ਉਹਦੇ 'ਚ ਕੀ ਬਣਿਆ। ਪਰ ਆਪਾਂ ਕੁਝ ਖਬਰਾਂ ਪਹਿਲਾਂ ਸਾਂਝੀਆਂ ਵੀ ਕੀਤੀਆਂ ਕਿ ਭਾਈ ਜੇ ਨਸ਼ੇ ਨੂੰ ਰੋਕਣ ਵਾਲਾ ਕੋਈ ਪਿੰਡ ਦੇ ਵਿੱਚ ਉੱਠਦਾ ਸੀ ਤੇ ਉਹਦੇ ਨਾਲ ਹੁੰਦੀ ਕੀ ਸੀ। ਇੱਕ ਸਾਬਕਾ ਫੌਜੀ ਸਾਹਿਬ ਨੇ ਤੇ ਲੱਤਾਂ ਤੋੜਤੀਆਂ ਸੀ। ਉਹਦੇ ਹਿਸਾਬ ਦੇ ਵਿੱਚ ਤੇ ਹੁਣ ਪੰਚਾਇਤਾਂ ਨੂੰ ਵੀ ਔਖਾ ਹੋਇਆ ਪਿਆ ਕੰਮ ਜੀ, ਕੀ ਜਵਾਬ ਦੇਣਗੇ? ਪੁਲਿਸ ਤੋਂ ਵੀ ਡਰ ਲੱਗਦਾ ਹੈ, ਨਸ਼ੇ ਵਾਲੇ ਆ ਜਿਹੜੇ ਉਹਨਾਂ ਤੋਂ ਵੀ ਡਰ ਲੱਗਦਾ ਹੈ। ਜਵਾਬ ਸਹੀ ਸਹੀ ਪਹੁੰਚਣਗੇ ਉੱਥੇ ਕਿ ਨਹੀਂ ਪਹੁੰਚਦੇ?
ਦੇਖੋ, ਪਹਿਲਾਂ ਤੇ ਪਰਫਾਰਮੇ ਪਹੁੰਚੇ ਉਹ ਹਿੰਦੀ 'ਚ, ਫਿਰ ਉਹ ਰੌਲਾ ਰੂਲਾ ਪਿਆ ਤੇ ਪੰਜਾਬੀ 'ਚ ਆ ਗਏ ਆ।
ਹੂੰ ਜੀ।
ਹੁਣ ਜਦੋਂ ਪੰਚਾਇਤਾਂ ਨੇ ਪੜ੍ਹੇ ਆ, ਉਹ ਗਾਂਹ ਫੀਡਬੈਕ ਲਈ ਜਾਂਦੇ ਆ ਕਿ ਫੀਡਬੈਕ ਦਈਏ ਕੀ,
ਹੂੰ
ਵੀ ਜੇ ਤੇ ਇਹ ਕਹਿੰਦੇ ਆ ਕਿ ਸਾਡਾ ਪਿੰਡ ਨਸ਼ਾ ਮੁਕਤ ਹੋ ਗਿਆ ਤੇ ਪਿੰਡ ਨੇ ਗਲ 'ਚ ਸਾਫਾ ਪਾ ਲੈਣਾ
ਬਿਲਕੁਲ, ਇਹਦੇ ਤੇ ਕਈ ਸਾਰੇ ਸਬੂਤ ਨਿਕਲ ਸਕਦੇ ਨਾਲ ਦੀ ਨਾਲ।
ਵੀ ਆ। ਹਾਂਜੀ ਬਿਲਕੁਲ, ਵੀ ਯਾਰ ਪਿੰਡ 'ਚ ਆ ਕੀ ਵਿਕਣ ਡਿਆ।
ਹੂੰ
ਤੇ ਜੇ ਉਹ ਕਹਿੰਦੇ ਆ ਕਿ ਇਹ ਕਹਿੰਦੇ ਕਿ ਨਸ਼ਾ ਮੁਕਤ ਨਹੀਂ ਹੋਇਆ, ਤੇ ਉਤਲਾ ਜਿਹੜਾ ਬੈਠਾ ਬਲਾਕ ਦਾ ਜਾਂ ਜ਼ਿਲ੍ਹੇ ਦਾ ਨੇਤਾ ਉਹ ਸਾਡੇ ਗਲ ਪਾਊ।
ਹੂੰ ਹੂੰ ਉਹਨੇ ਪਰਫਾਰਮੇ ਪੁੱਠੇ ਭੇਜ ਦੇਣੇ, ਕਰੈਕਟ ਕਰਕੇ ਭੇਜੋ।
ਤੇ ਜੇ ਉਹ ਕਹਿੰਦੇ ਵੀ ਇਹ ਕਹਿੰਦੇ ਆ ਕਿ ਭਾਈ ਇਹ ਸਾਰਾ ਕੁਝ ਜਿਹੜਾ ਇੱਦਾਂ ਹੋ ਰਿਹਾ ਕਿ ਫਲਾਣਾ ਥਾਣੇਦਾਰ ਜਿਹੜਾ ਉਹ ਨਹੀਂ ਕਰਦਾ, ਐਕਸ਼ਨ ਨਹੀਂ ਕਰਦਾ, ਕੋਈ ਗੱਲ ਨਹੀਂ ਸੁਣਦਾ, ਕੋਈ ਨਾ ਕੋਈ ਉਹਦੇ 'ਚ ਕਾਣ ਕੰਜ ਹੋ ਸਕਦੀ।
ਹੂੰ ਜੀ।
ਤੇ ਫਰਜ਼ ਉਹ ਕਹਿੰਦੇ ਤੁਮ ਤੋਂ ਠਹਿਰੇ ਪਰਦੇਸੀ ਸਾਥ ਕਿਆ ਨਿਭਾਓਗੇ, ਵੀ ਤੁਸੀਂ ਤੇ ਦਿੱਲੀ ਮੁੜ ਕੇ ਚਲੇ ਜਾਓਗੇ, ਜੇ ਉਹ ਝੋਟੇ ਘੁੱਟ ਦੁਬਾਰਾ ਆ ਗਿਆ ਤਾਂ ਉਹ ਸਾਡੇ ਸਾਹ ਪੀ ਲੂਗਾ।
ਹੂੰ ਜੀ। ਹੂੰ ਪਹਿਲਾਂ ਕਾਰਵਾਈ ਕਰੀ ਨਾ ਹੋਵੇ ਭਾਵੇਂ ਤੇ ਹੁਣ ਕਰ ਦੇਣੀ ਉਹਨੇ।
ਕਿਸੇ ਹੋਰ ਸਰਕਾਰ 'ਚ ਉਹ ਲੱਗ ਗਿਆ ਉੱਥੇ ਆ ਕੇ ਥਾਣੇ 'ਚ, ਸਾਡੇ ਤੇ ਸ਼ੌਡੇ ਲਾ ਦੇਗਾ।
ਹੂੰ
ਸਹੀ ਹੈ, ਸੱਚ ਹੈ ਸਰ।
ਜੀ।
ਪੰਚਾਇਤਾਂ ਕੀ ਲਿਖ ਕੇ ਭੇਜਣ? ਇਹ ਕੋਈ ਚਲੋ ਮਜ਼ਾਕ ਆਪਣੀ ਜਗ੍ਹਾ ਤੇ ਹੁੰਦਾ ਹੈ, ਮਜ਼ਾਹੀਆ ਚੀਜ਼ਾਂ ਆਪਣੀ ਜਗ੍ਹਾ ਤੇ ਹੁੰਦੀਆਂ ਨੇ, ਪਰ ਅਸਲੀਅਤ ਆਪਣੀ ਜਗ੍ਹਾ।
ਹੂੰ ਹੂੰ
ਕੀ ਲਿਖ ਕੇ ਭੇਜਣ ਦੱਸੋ? ਅੱਸੀ ਪਰਸੈਂਟ ਨੱਬੇ ਪਰਸੈਂਟ ਤੇ ਸਰਪੰਚ ਇਹਨਾਂ ਦੇ ਆ, ਕੀ ਲਿਖਣਗੇ?
ਜੀ।
ਆ ਜਿਹੜੀਆਂ ਦੋ ਤਿੰਨ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ ਕਿ ਉਹ ਕੀ ਲਿਖ ਕੇ ਭੇਜਣ ਇਹਦੇ 'ਚ?
ਬਿਲਕੁਲ। ਹੂੰ
ਕਮਾਲ ਹੋ ਗਈ ਆ ਸਰ। ਮੈਂ ਤੁਹਾਨੂੰ ਥੋੜਾ ਪਿੱਛੇ ਲੈ ਕੇ ਜਾਣਾ, ਜ਼ਿਆਦਾ ਨਹੀਂ।
ਜੀ ਜੀ।
ਮਾਨ ਸਾਹਿਬ ਨੇ ਔਨ ਰਿਕਾਰਡ ਬੋਲਿਆ ਕਿ ਨੜਿਨਵੇਂ ਪਰਸੈਂਟ ਨਸ਼ਾ ਖਤਮ ਹੈ।
ਹੂੰ ਜੀ ਜੀ।
ਬੋਲਿਆ ਕਿ ਨਹੀਂ ਬੋਲਿਆ? ਇਹ ਸਾਰੇ ਦੱਸ ਦਿਓ, ਬੋਲਿਆ ਕਿ ਨਹੀਂ ਬੋਲਿਆ?
ਹੂੰ
ਤੇ ਜਿਹੜੇ ਸਿਹਤ ਮੰਤਰੀ ਆ ਉਹ ਕਹਿੰਦੇ ਵੀ ਪੰਜਾਬ 'ਚ ਸਿਰਫ ਚਾਰ ਪਿੰਡਾਂ ਨੇ ਦਾਅਵਾ ਕੀਤਾ, ਉਹ ਵੀ ਦਾਅਵਾ ਕੀਤਾ ਕਿ ਨਸ਼ਾ ਮੁਕਤ ਹੋ ਗਿਆ।
ਡਾਕਟਰ ਬਲਵੀਰ ਸਿੰਘ ਜੀ। ਹੂੰ
ਕਿਹੜਾ ਨਸ਼ਾ ਮੁਕਤ? ਕਿੱਥੇ ਨਸ਼ਾ ਮੁਕਤ ਹੈ?
ਦੱਸੋ ਕਿਹਦੀ ਮੰਨੀਏ?
ਤੁਸੀਂ ਆਪ ਵੇਖੋ ਕਿ ਭਾਈ ਖੁਦ ਸਿਹਤ ਮੰਤਰੀ ਤੇ ਤੁਹਾਨੂੰ ਫੀਡਬੈਕ ਦੇ ਰਿਹਾ ਕਿ ਸਾਡੇ ਕੋਲ ਕੱਲ ਵੀ ਦਸ ਲੱਖ ਰਜਿਸਟਰਡ ਸੀ, ਅੱਜ ਵੀ ਦਸ ਲੱਖ ਰਜਿਸਟਰਡ ਆ।
ਜੀ।
ਜੇ ਨਸ਼ਾ ਬੰਦ ਹੋਊਗਾ ਤੇ ਇੱਥੇ ਤੇ ਲਾਈਨਾਂ ਲੱਗ ਜਾਣੀਆਂ, ਮਾਰਾ ਮਾਰ ਹੋ ਜਾਏਗੀ।
ਹੂੰ
ਤਾਂ ਇੱਥੋਂ ਹੀ ਤੁਸੀਂ ਫੀਡਬੈਕ ਲੈ ਲਓ ਸਰ। ਫੀਡਬੈਕ ਤੁਸੀਂ ਤਿੰਨ ਸਾਲਾਂ ਚ ਹਾਲੇ ਤੱਕ ਹਾਸਲ ਹੀ ਨਾ ਕਰ ਸਕੇ।
ਹੂੰ
ਕਦੇ ਆਪਣੇ ਸਰਪੰਚਾਂ ਤੋਂ ਇਮਾਨਦਾਰੀ ਨਾਲ ਹੀ ਪੁੱਛ ਲਓ ਕਿ ਕਿੰਨੇ ਮੁੰਡੇ ਮਰੇ ਨੇ ਇੱਕ ਪਿੰਡ 'ਚ,
ਬਿਲਕੁਲ।
ਤੁਹਾਨੂੰ ਫੀਡਬੈਕ ਮਿਲ ਜਾਊਗੀ।
ਹੂੰ।
ਆ ਸਲਾਮੇ ਵਾਲੇ ਦੀ ਕੱਲ ਗੱਲ ਕੀਤੀ ਸੀ ਆਪਾਂ ਸ਼ਾਇਦ, ਸਰਪੰਚ ਦਾ ਹੀ ਮੁੰਡਾ ਮਰਿਆ।
ਜੀ।
ਕਿੰਨੇ ਇਸ ਤਰ੍ਹਾਂ ਦੇ ਨੇਤਾ ਨੇ ਛੋਟੇ ਮੋਟੇ ਜਿਨ੍ਹਾਂ ਦੇ ਮੁੰਡੇ ਮਰੇ ਆ।
ਹੂੰ।
ਹੁਣ ਤੇ ਗਾਂਹ ਸਾਡੀਆਂ ਬੱਚੀਆਂ ਤੱਕ ਵੀ ਕਹਾਣੀ ਪਹੁੰਚੀ ਪਈ ਆ। ਸੋ ਫੀਡਬੈਕ ਚਲੋ ਚੰਗੀਆਂ ਹੁਣ ਪੰਚਾਇਤਾਂ ਫੀਡਬੈਕ ਇਮਾਨਦਾਰੀ ਨਾਲ ਦੇਣ ਕਿ ਭਾਈ ਆਹ ਗੱਲ ਹੈ, ਬਾਤ ਹੈ।
ਜੀ।
ਕੋਈ ਨਾਰਾਜ਼ ਹੁੰਦਾ, ਗੁੱਸੇ ਹੁੰਦਾ, ਉਹ ਆਪਣੀ ਜਗ੍ਹਾ ਫਿਰ ਹੋਈ ਜਾਵੇ।
ਹੂੰ। ਜੀ ਜੀ।
ਫੀਡਬੈਕ ਦਿਓ ਠੋਕ ਕੇ, ਇਹਨਾਂ ਨੂੰ ਲੱਗ ਪਤਾ ਜਾਵੇ ਕਿ ਸਿਆਸਤ ਕੀ ਹੁੰਦੀ ਹੈ ਤੇ ਸੱਚਾਈ ਕੀ ਹੁੰਦੀ ਹੈ।
ਹੂੰ। ਹੂੰ।
ਦੋ ਹੀ ਚੀਜ਼ਾਂ ਹੁੰਦੀਆਂ ਨੇ।
ਪਰ ਕਿਤੇ ਨਾ ਕਿਤੇ ਅਸੀਂ ਮਾਰ ਖਾ ਜਾਂਦੇ ਹਾਂ ਨਾ ਜੀ, ਅਸੀਂ ਉਸ ਚੱਲਦੇ ਵਹਿਣ ਦੇ ਵਿੱਚ ਵਹਿ ਜਾਂਦੇ ਹਾਂ, ਨਾਲ ਸਹਾਈ ਹੋ ਜਾਂਦੇ ਹਾਂ ਅਤੇ ਫਿਰ ਰਿਜ਼ਲਟ ਵੀ, ਨਤੀਜੇ ਵੀ ਉੱਦਾਂ ਦੇ ਆਉਂਦੇ ਆ। ਪੰਜਾਬ ਕਿੰਗਸ ਜੀ ਦੱਸ ਰਹੇ ਨੇ, ਪੰਜਾਬ ਕਿੰਗਸ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਪਿੰਡ, ਮੈਨੂੰ ਤਾਂ ਲੱਗਦਾ ਕਿ ਲਗਭਗ ਹਰ ਪਿੰਡ ਦੇ ਵਿੱਚ ਹੀ ਇਸ ਤਰ੍ਹਾਂ ਦੀਆਂ ਕਹਾਣੀਆਂ ਲੱਭ ਸਕਦੀਆਂ ਨੇ ਜੇ ਆਪਾਂ ਲੱਭੀਏ ਤੇ। ਇਹ ਗੱਲ ਤਾਂ ਇਮਾਨਦਾਰੀ ਦੀ ਹੈ ਨਾ, ਜ਼ਮੀਰ ਨੂੰ ਜਗਾ ਕੇ ਗੱਲ ਕਰਨ ਦੀ ਹੈ ਭਾਈ। ਜੇ ਆਪਾਂ ਸੱਚੀ ਅਤੇ ਜ਼ਮੀਰ ਦੇ ਨਾਲ ਗੱਲ ਕਰ ਦਈਏ ਤਾਂ ਫਿਰ ਤਾਂ ਬਹੁਤ ਸਾਰੇ ਕੇਸ ਹੋ ਸਕਦੇ ਆ।
ਸਰ ਮੇਰੇ ਆਪਦੇ ਪਿੰਡ ਦਾ ਵੀ ਹਾਲ ਹੈ।
ਹੂੰ, ਹਰ ਪਿੰਡ ਹੋਣਗੇ ਜੀ ਕੋਈ ਨਾ ਕੋਈ।
ਮੈਂ ਕਹਿ ਦਿੰਦਾ ਹੁੰਦਾ ਕਿ ਆ ਪਿੰਡ ਪਿੰਡ ਦਾ ਕੀ ਗੱਲ ਸੁਰੇ ਪੰਜਾਬ ਦੀ ਕਰੋ, ਹੁਣ ਸਮੁੱਚਤਾ 'ਚ ਗੱਲ ਕਰਨ ਦਾ ਹੀ ਫਾਇਦਾ ਹੈ, ਉਹਦੇ 'ਚ ਸਾਰੇ ਪਿੰਡ ਹੀ ਆ ਜਾਂਦੇ।
ਜੀ। ਹੂੰ। ਸਾਰੇ ਪਿੰਡ ਹੀ।
ਚਲੋ ਜੇ ਕਿਸੇ ਪਿੰਡ 'ਚ ਨਹੀਂ ਹੈ ਬਚਿਆ, ਜਿਵੇਂ ਮੈਂ ਇਹ ਕਹਿ ਸਕਦਾ ਕਿ ਮੇਰਾ ਪਿੰਡ ਯਾਰ ਥੋੜਾ ਬਚਿਆ, ਇਹ ਨਹੀਂ ਹੈ ਕਿ ਬਿਲਕੁਲ ਮੁਕਤ ਆ, ਬਚਾਅ ਆ ਕਿ ਸਾਡੇ ਬੱਚੇ ਗਰਾਊਂਡਾਂ ਗਰਾਊਂਡਾਂ 'ਚ ਬਹੁਤ ਜਾਂਦੇ ਆ, ਭਰਤੀ ਹੋ ਜਾਂਦੇ ਆ ਜਾਂ ਪ੍ਰਾਈਵੇਟ ਜੋਬਾਂ ਕਰਦੇ, ਇੰਨਾ ਕੁ ਬਚਾਅ ਹੈ।
ਹੂੰ। ਜੀ। ਹੂੰ। ਜੀ।
ਪਰ ਕੁਝ ਪਛੜੇ ਜਿਹੜੇ ਆਰਥਿਕ ਤੌਰ ਤੇ ਪਰਿਵਾਰ ਹੁੰਦੇ, ਉਹਨਾਂ ਦੇ ਬੱਚੇ ਕਰਦੇ ਵੀ ਆ ਤੇ ਕਰਵਾਉਂਦੇ ਵੀ ਹੈਗਾ, ਸਾਰਾ ਕੁਛ ਆ।
ਕਰਵਾਉਂਦੇ ਵੀ। ਜੀ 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 ਬਿਲਕੁਲ। ਸ਼ੁਕਰੀਆ ਜੀ ਦੋਸਤੋ, ਸਵਾਗਤ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ।